ਫਿਰੋਜ਼ਪੁਰ ਦੇ ਵਿੱਚ ਇੱਕ ਨੌਜਵਾਨ ਨੇ ਸਹੁਰਾ ਪਰਿਵਾਰ ਤੋਂ ਤੰਗ ਆ ਕੇ ਨਹਿਰ ਦੇ ਵਿੱਚ ਛਾਲ ਮਾਰ ਕੇ ਖੁਦਕੁਸ਼ੀ ਕਰ ਲਈ ਹੈ। ਜਾਣਕਾਰੀ ਦੇ ਅਨੁਸਾਰ ਮ੍ਰਿਤਕ ਨੌਜਵਾਨ ਲਵਪ੍ਰੀਤ ਦਾ ਪਹਿਲੀ ਪਤਨੀ ਨਾਲ ਤਲਾਕ ਹੋ ਗਿਆ ਸੀ। ਦੂਜਾ ਵਿਆਹ ਛੇ ਮਹੀਨੇ ਬਾਅਦ ਫਿਰੋਜ਼ਪੁਰ ਦੇ ਪਿੰਡ ਤੁੱਬੜ ਭੰਨ ਦੀ ਰਹਿਣ ਵਾਲੀ ਲੜਕੀ ਦੇ ਨਾਲ ਹੋਇਆ ਸੀ। ਮ੍ਰਿਤਕ ਜੋ ਕਿ ਬੇਕਰੀ ਦੀ ਦੁਕਾਨ ਉੱਤੇ ਕੰਮ ਕਰਦਾ ਸੀ, ਜਿਸ ਦਾ ਸਹੁਰਾ ਪਰਿਵਾਰ ਉਸ ਨੂੰ ਦਿਮਾਗੀ ਤੌਰ ਤੇ ਤੰਗ ਪਰੇਸ਼ਾਨ ਕਰਦਾ ਆ ਰਿਹਾ ਸੀ। ਬੀਤੇ ਦਿਨ ਹੀ ਆਪਣੇ ਮੋਟਰਸਾਈਕਲ ਉੱਤੇ ਕੰਮ ਉੱਤੇ ਗਿਆ, ਪਰ ਘਰ ਵਾਪਸ ਨਹੀਂ ਆਇਆ, ਜਿਸ ਦੀ ਭਾਲ ਕਰਨ ਉੱਤੇ ਪਿੰਡ ਠੇਠਰ ਸਰਹੰਦ ਨਹਿਰ ਉੱਤੇ ਦੇਖਿਆ ਗਿਆ ਤਾਂ ਉਸ ਦਾ ਮੋਟਰਸਾਈਕਲ ਅਤੇ ਚੱਪਲਾਂ ਦਾ ਜੋੜਾ ਅਤੇ ਪੰਜਾਬੀ ਦੇ ਵਿੱਚ ਲਿਖਿਆ ਹੋਇਆ ਸੁਸਾਈਡ ਨੋਟ ਬਰਾਮਦ ਹੋਇਆ, ਜਿਸ ਦੇ ਵਿੱਚ ਮ੍ਰਿਤਕ ਨੇ ਆਪਣੇ ਸਹੁਰਾ ਪਰਿਵਾਰ ਤੋਂ ਤੰਗ ਆ ਕੇ ਆਪਣੀ ਜੀਵਨ ਲੀਲਾ ਸਮਾਪਤ ਕਰਨ ਬਾਰੇ ਲਿਖਿਆ ਹੈ। ਮ੍ਰਿਤਕ ਨੇ ਤੰਗ ਆ ਕੇ ਨਹਿਰ ਦੇ ਵਿੱਚ ਛਾਲ ਮਾਰ ਦਿੱਤੀ ਹੈ, ਜਿਸ ਦੀ ਲਾਸ਼ ਪਿੰਡ ਮਚਾਕੀ ਤੋਂ ਬਰਾਮਦ ਹੋਈ ਹੈ। ਮ੍ਰਿਤਕ ਦੇ ਪਰਿਵਾਰ ਵੱਲੋਂ ਇਨਸਾਫ ਦੀ ਮੰਗ ਕੀਤੀ ਜਾ ਰਹੀ ਹੈ।
ਹਾਂਜੀ ਭਾਈ, ਕੀ ਨਾਮ ਤੁਹਾਡਾ?
ਮੇਰਾ ਨਾਮ ਤੇਜਿੰਦਰ ਕੁਮਾਰ ਜੀ।
ਤਜਿੰਦਰ, ਕੀ ਲੱਗਦਾ ਸੀਗਾ?
ਮੇਰਾ ਭਰਾ ਹੈ ਜੀ, ਭੂਆ ਦਾ ਮੁੰਡਾ ਜੀ।
ਭੂਆ ਦਾ ਮੁੰਡਾ।
ਹਾਂਜੀ।
ਤੇ ਕੀ ਕਿੰਨੀਆਂ ਭੈਣਾਂ ਦਾ ਭਰਾ?
ਇਹ ਦੋ ਭੈਣਾਂ ਦਾ ਭਰਾ ਜੀ, ਇਕੱਲਾ ਇਕੱਲਾ ਜੀ।
ਕੱਲਾ ਕੱਲਾ ਸੀਗਾ?
ਹਾਂਜੀ।
ਤੇ ਕੀ ਹੋਇਆ ਜਿਹੜੀ ਇਹਨੂੰ ਇੰਨੀ ਨੌਬਤ ਆ ਗਈ?
ਨੌਬਤ ਇਹਨੇ ਸਹੁਰਿਆਂ ਨੂੰ ਬਹੁਤ ਪਰੇਸ਼ਾਨ ਕੀਤਾ ਜਾ ਰਿਹਾ ਸੀ, ਪਰ ਇਹਨੇ ਬੰਦੇ ਨੇ ਸਾਨੂੰ ਦਿਲ 'ਚ ਰੱਖੀ, ਪਰ ਸਾਨੂੰ ਦੱਸਿਆ ਨਹੀਂ। ਅਸੀਂ ਇਹਦੇ ਨਾਲ ਇੱਕ ਦੋ ਵਾਰੀ ਖੜੇ ਜੀ ਨਾਲ ਜ਼ਰੂਰ, ਪਰ ਇਸ ਬੰਦੇ ਨੇ ਸਾਨੂੰ ਇੰਨਾ ਨਹੀਂ ਪਤਾ ਜੀ। ਇਹਨੂੰ ਰਾਤ ਨੂੰ ਅੱਧੀ ਰਾਤ ਨੂੰ ਆਣ ਕੇ ਆਦੀ ਕੁੜੀ ਨੂੰ ਲੈ ਜਾਂਦੇ ਸੀ, ਭੂਆ ਨੂੰ ਵੀ ਕੁੱਟ ਕੇ ਮਾਰ ਕੇ ਗਏ ਜੀ। ਪੰਜ ਸੱਤ ਜਾਣੇ ਬੰਦੇ ਆਏ ਸੀ ਤੇ ਕੁੱਟ ਮਾਰ ਕੇ ਆਦੀ ਧੀ ਨੂੰ ਲੈ ਗਏ। ਇਹਨਾਂ ਨੇ ਕੋਸ਼ਿਸ਼ ਕੀਤੀ ਜੀ ਕਿ ਨਹੀਂ, ਅਸੀਂ ਆਦੀ ਧੀ ਇੱਕ ਵੀ ਤੁਸੀਂ ਵਿਆਹਤੀ ਆ, ਅਸੀਂ ਆਦੇ ਘਰੇ ਰੱਖਾਂਗੇ, ਸਾਡੀ ਨੂੰਹ ਇਸ ਘਰ ਦੀ, ਤੁਸੀਂ ਇਸ ਚੀਜ਼ ਦਾ ਖੇਡ ਬਣਾ ਲਈ ਆ ਕਿ ਕਿਤੇ ਲੈ ਗਏ, ਕਿਤੇ ਛੱਡ ਛੱਡ ਗਈ। ਪਰ ਅਸੀਂ ਇਹਨਾਂ ਨੂੰ ਬਹੁਤ ਕੋਸ਼ਿਸ਼ ਕੀਤੀ ਫੜਨ ਦੀ, ਪਰ ਇਸ ਬੰਦਿਆਂ ਨੇ ਜੀ ਮੇਰੀ ਭੂਆ ਨੂੰ ਬਹੁਤ ਹੀ ਘਰੇ ਆਣ ਕੇ ਕੁੱਟਮਾਰ ਕੀਤੀ। ਠੀਕ ਹੈ ਜੀ। ਇਸ ਗੱਲ ਤੋਂ ਮੁੰਡਾ ਪਰੇਸ਼ਾਨ ਹੋ ਕੇ ਇਸ ਚੀਜ਼ ਦਾ ਸਦਮਾ ਨਹੀਂ ਸਹਿ ਸਕਿਆ ਜੀ ਕਿ ਮੇਰੀ ਮਾਂ ਨੂੰ ਘਰੇ ਆਣ ਕੇ ਕੁੱਟ ਗਏ ਜੀ ਤੇ ਮੇਰੀ ਜਨਾਨੀ ਵੀ ਚਲੀ ਗਈ, ਮੈਂ ਦੂਰੀ ਵਾਰ ਵਿਆਹ ਕਰਾਇਆ, ਇਹ ਵੀ ਨਹੀਂ ਘਰ ਮੇਰਾ ਵਸਿਆ ਜੀ। ਇਸ ਕਰਕੇ ਹੀ ਉਹ ਸੁਸਾਈਡ ਕਰ ਲਏ।
ਮੁੰਡਾ ਕੀ ਕਰਦਾ?
ਮੁੰਡਾ ਜੀ ਮਾਮੇ ਦੀ ਦੁਕਾਨ ਤੇ, ਆਈਸਕ੍ਰੀਮ ਵਾਲੀ ਦੁਕਾਨ ਤੇ ਲੱਗਾ ਜੀ।
ਬੇਕਰੀ ਤੇ ਕੰਮ?
ਹਾਂਜੀ।
ਤੇ ਘਰੋਂ ਗਿਆ ਤੇ?
ਘਰੋਂ ਗਿਆ ਜੀ ਰਾਤ ਨੂੰ ਸਾਢੇ ਨੌ ਵਜੇ, ਦੱਸ ਕੇ ਨਹੀਂ ਗਿਆ ਜੀ ਕੁਛ ਵੀ, ਜਾਣੀ ਕਿ ਦਿਲ ਤੇ ਸਦਮਾ ਲੈ ਕੇ ਹੀ ਨਹਿਰ 'ਚ ਛਾਲ ਮਾਰ ਕੇ ਮਰ ਗਿਆ ਜੀ।
ਘਰੋਂ ਗਿਆ ਤੇ ਤੁਹਾਨੂੰ ਉੱਥੋਂ ਕੀ ਮਿਲਿਆ?
ਉੱਥੋਂ ਸਾਨੂੰ ਜੀ ਇਹਦਾ ਮੋਟਰਸਾਈਕਲ ਬਰਾਮਦ ਹੋਇਆ ਜੀ। ਉਹਦੇ ਵਿੱਚ ਜਿੰਨੇ ਸੁਸਾਈਡ ਦੇ ਜਿਹਨੇ ਨੰਬਰ ਲਿਖੇ ਇਹਨੇ ਸਾਰਿਆਂ ਦੇ ਨਾਂ ਲਿਖੇ ਜੀ। ਸਹੁਰੇ ਪਰੇਸ਼ਾਨ ਹੋ ਜੀ ਨੇ, ਉਹਨਾਂ ਦੇ ਸਾਰੇ ਨਾਂ ਲਿਖੇ ਹੋਏ ਜੀ। ਉਹ ਪਰਚੀ ਮਿਲੀ ਹੈ ਜੀ ਸਾਨੂੰ ਬਕਾਇਦਾ।
ਹੂੰ ਪਰਚੀ ਮਿਲੀ ਤੇ ਚੱਪਲਾਂ ਪਈਆਂ ਸੀ?
ਜੀ, ਚਵਲਾ ਪਈਆਂ ਜੀ।
ਮੌਕੇ ਤੇ ਡੈਡ ਬੋਡੀ ਵੀ ਜਿਹੜੀ ਮਿਲੀ ਤੁਹਾਨੂੰ?
ਹਾਂਜੀ। ਡੈੱਡ ਬੋਡੀ ਸਾਨੂੰ ਚਾਰਾਂ ਦਿਨਾਂ ਬਾਅਦ ਹੀ ਬਰਾਮਦ ਹੋਈ ਨਹਿਰਾਂ 'ਚ ਜੀ।
ਉਹ ਕੀ ਕਾਰਵਾਈ ਦੀ ਇਹਨਾਂ ਤੇ ਸਖਤ ਕਾਰਵਾਈ ਦੀ
ਸਾਡੇ ਵੱਲੋਂ ਪੂਰੀ ਇਹੀ ਮੰਗ ਹੈ ਜੀ ਕਿ ਇਹਨਾਂ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ ਜੀ।
ਪਰਿਵਾਰ ਪਰਿਵਾਰ
ਅਸੀਂ ਹਾਂਜੀ ਬਹੁਤ ਪਰਿਵਾਰ ਬਹੁਤ ਪਰੇਸ਼ਾਨ ਹੈ, ਸਾਡਾ ਕੱਲਾ ਕਰਾ ਪੁੱਤ ਸੀ। ਅਸੀਂ ਇਸ ਵੱਲੋਂ ਬਹੁਤ ਦੁਖੀ ਹਾਂ ਜੀ। ਸਾਨੂੰ ਇਨਸਾਫ ਮਿਲਣਾ ਚਾਹੀਦਾ ਸਰਕਾਰ ਵੱਲੋਂ।
ਠੀਕ। ਕੀ ਨਾਮ ਤੁਹਾਡਾ ਤੇ ਕਿੱਥੋਂ ਦੇ ਰਹਿਣ ਵਾਲੇ ਹੋ?
ਮੇਰਾ ਨਾਮ ਸੁਖਵਿੰਦਰ ਸਿੰਘ ਹੈ ਜੀ, ਮੇਰਾ ਪਿੰਡ ਲੋਪੋ ਹੈ ਜੀ।
ਹਾਂਜੀ ਪੰਦਰ, ਇਹ ਜਿਹਦੀ ਡੈਥ ਹੋਈ ਹੈ ਕਿੰਨੀ ਕੁ ਉਮਰ ਸੀ ਤੇ ਕਿਵੇਂ ਹੋਈ, ਕੀ ਕਾਰਨ?
ਇਹ ਸਤਾਈਆਂ ਅਠਾਈਆਂ ਸਾਲਾਂ ਦੀ ਉਮਰ ਸੀਗੀ ਜੀ ਤੇ ਇਹਨਾਂ ਨਾਲ ਜੀ ਇਹਦਾ ਸਹੁਰਾ ਪਰਿਵਾਰ ਇਹਨੂੰ ਬਹੁਤ ਤੰਗ ਪਰੇਸ਼ਾਨ ਕਰਦਾ ਸੀਗਾ ਜੀ। ਉਹਨਾਂ ਤੇ ਤੰਗ ਪਰੇਸ਼ਾਨ ਕਰਕੇ ਉਹਨਾਂ ਨੇ ਸੁਸਾਈਡ ਦਾ ਨੋਟ ਲਿਖ ਕੇ ਤੇ ਉਹਨਾਂ ਦੇ ਘਰ।
ਇਹ ਕਿੰਨੀ ਦੇਰ ਕਿੱਥੇ ਵਿਆਹਿਆ ਸੀਗਾ?
ਹਾਂਜੀ, ਇਹ ਤੁੰਬੜ ਭੰਨ ਵਿਆਹਿਆ ਹੋਇਆ ਸੀਗਾ ਜੀ।
ਕਿੰਨੀ ਦੇਰ ਪਹਿਲਾਂ ਵਿਆਹ ਹੋਇਆ ਸੀ?
ਇਹਨੂੰ ਹਜੇ ਪੰਜ ਕੁ ਮਹੀਨੇ ਹੀ ਹੋਏ ਸੀ ਵਿਆਹ ਨੂੰ। ਹਾਂਜੀ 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 ਪਹਿਲਾਂ ਹੀ ਟੌਰਚਰ ਕਰਦੇ ਸੀ ਉਹਨੂੰ, ਗਾਲੀ ਗਲੋਚ, ਪ- ਪ- ਪੰਚਾਇਤੀ ਰਾਹੀਂ ਦੋ ਤਿੰਨ ਵਾਰੀ ਲਿਆਇਆ ਗਿਆ ਇਹਨੂੰ ਪਹਿਲਾਂ ਵੀ।
ਤੰਗ ਪਰੇਸ਼ਾਨ ਕਰਦੇ ਸੀਗੇ? ਕੀ ਕਹਿੰਦੇ ਸੀਗੇ, ਕੀ ਟੌਰਚਰ? ਹਾਂ, ਕੁੜੀ ਨੂੰ
ਹਾਂਜੀ, ਪੰਚਾਇਤ ਰਾਹੀਂ ਦੋ ਤਿੰਨ ਵਾਰੀ ਲਿਆਇਆ ਗਿਆ, ਉਹ ਰਹਿੰਦੇ ਰਹਿਣ ਨਹੀਂ ਦਿੰਦੇ ਸੀ ਇੱਥੇ ਜੀ।
ਰਹਿੰਦੇ ਨਹੀਂ ਸੀ ਇੱਥੇ?
ਨਹੀਂ ਨਹੀਂ ਰਹਿੰਦੀ ਨਹੀਂ ਸੀ। ਹਾਂਜੀ,
ਕੀ ਕਿਹਨੂੰ ਕੁੱਟਮਾਰ ਵੀ ਕਰਦੇ ਸੀਗੇ?
ਨਹੀਂ, ਕੁੱਟਮਾਰ ਤਾਂ ਨਹੀਂ, ਊਂ ਵੈਸੇ ਗਾਲੀ ਗਲੋਚ ਉਹਨੂੰ ਬ- ਪਰੇਸ਼ਾਨ ਹੀ ਕਰਦੇ ਸੀਗੇ। ਉਹ ਕੁੜੀ ਦਾ ਕਰਦਾ ਬਹੁਤ ਸੀ, ਉਹਨੂੰ ਰੱਖ ਕੇ ਵੀ ਖੁਸ਼ ਸੀ, ਪਰ ਉਹ ਰਹਿਣ ਹੀ ਨਹੀਂ ਦਿੰਦੇ ਸੀਗੇ ਜੀ ਇੱਥੇ ਨੂੰ।
ਤੇ ਤੰਗ ਆ ਕੇ ਸੁਸਾਈਡ ਕੀਤਾ?
ਹਾਂ, ਤੰਗ ਆ ਕੇ ਜੀ ਉਹਨਾਂ ਨੇ ਫਿਰ ਇਹ ਉਹਦਾ ਕੋਈ ਹੱਲ ਹੀ ਨਹੀਂ ਰਿਹਾ।
ਕਿੱਥੇ ਕਿੱਥੇ ਡੁੱਬਿਆ?
ਇਹ ਜੀ ਘੱਲ ਕਲਾਂ ਵਾਲੀ ਨਹਿਰ ਆਈ।
ਕੀ ਕਰਦਾ, ਕੀ ਇਹ ਕੰਮ ਕੀ ਕਰਦਾ?
ਇਹ ਵਿਕਰੀ ਵਾਲੀ ਦੁਕਾਨ ਤੇ ਹੀ, ਪੇਸਟ ਆਈਸਕ੍ਰੀਮ ਪੇਸਟਰੀਆਂ ਵਾਲੀ ਦੁਕਾਨ ਤੇ ਲੱਗਿਆ ਸੀ, ਮਾਮੇ ਦੀ ਦੁਕਾਨ ਤੇ।
ਬੇਕਰੀ ਬੇਕਰੀ ਦੁਕਾਨ ਕੰਮ ਤੇ ਗਿਆ ਘਰੋਂ?
ਹਾਂਜੀ, ਘਰੇ ਕੰਮ ਤੋਂ ਗਿਆ ਜੀ ਇਹ ਤੇ ਉਦੋਂ ਬਾਅਦ ਚ ਸਾਢੇ ਕੁ ਨੌ ਵਜੇ ਉੱਥੇ ਜਦੋਂ ਕੰਮ ਤੋਂ ਨਿਕਲਿਆ, ਘਰ ਵਾਪਸ ਨਹੀਂ ਆਇਆ।
ਵਾਪਸ ਨਹੀਂ ਆਇਆ?
ਨਹੀਂ ਆਇਆ।
ਭਾਲ ਕੀਤੀ ਤੇ ਕਿੱਥੇ ਮਿਲਿਆ?
ਭਾਲ ਕੀਤੀ ਜੀ ਉਹਦੇ, ਅਸੀਂ ਰਾਤ ਸਾਰੇ ਭਾਲਦੇ ਰਹੇ, ਕਿਤੇ ਨਹੀਂ ਮਿਲਿਆ। ਦੂਜੇ ਦਿਨ ਜਾ ਕੇ ਸਾਨੂੰ ਭਾਲ ਕੀਤੀ ਤੇ ਇਹਦਾ ਮੋਟਰਸਾਈਕਲ ਤੇ ਚੱਪਲਾਂ ਸਾਨੂੰ ਨਹਿਰ ਤੋਂ ਮਿਲੀਆਂ।
ਸ਼ਹਿਰ ਤੋਂ ਮਿਲ ਗਿਆ।
ਹਾਂਜੀ।
ਠੀਕ ਹੈ। ਹੁਣ ਸਹੁਰਾ ਪਰਿਵਾਰ ਤੇ ਜਿਹੜੀ ਕਾਰਵਾਈ ਕੀ ਮੰਗ ਹੈ?
ਮੰਗ ਇਹ ਹੈ ਜੀ, ਸਾਨੂੰ ਇਨਸਾਫ ਮਿਲਣਾ ਚਾਹੀਦਾ ਜੀ, ਉਹਨਾਂ ਨੂੰ ਸਾਰਿਆਂ ਨੂੰ ਅਰੈਸਟ ਕੀਤਾ ਜਾਵੇ ਜੀ। ਬਸ।
ਸਹੁਰੇ ਪਰਿਵਾਰ?
ਹਾਂਜੀ, ਸਹੁਰੇ ਪਰਿਵਾਰ ਨੂੰ।
ਕੀ ਨਾਮ ਤੁਹਾਡਾ?
ਬਿੰਦਰ ਸਿੰਘ ਜੀ।
ਇੱਧਰ ਕੀ ਲੱਗਦਾ ਸੀ ਆਪਣਾ?
ਭਾਂਜਾ ਜੀ ਮੇਰਾ।
ਤੇ ਕੀ ਨਾਮ ਸੀ ਇਹਦਾ?
ਲਵਪ੍ਰੀਤ ਸਿੰਘ ਜੀ।
ਤੇ ਕਿੰਨੀ ਕੁ ਉਮਰ?
ਉਮਰ ਸਤਾਈ ਸਾਲ ਸੀ ਜੀ।
ਤੇ ਕੀ ਕੀਤਾ ਇਹਨੇ ਜਿਹੜਾ?
ਬਾਅਦ ਜੀ ਸਹੁਰਿਆਂ ਤੋਂ ਤੰਗ ਹੋ ਕੇ ਇਹਨੇ ਕਦਮ ਕੀਤਾ ਸਰ ਜੀ, ਸਾਰੇ ਕੀਤਾ ਸੀਗਾ ਜੀ।
ਕਿੱਥੋਂ ਦਾ ਰਹਿਣ ਵਾਲਾ ਸੀ?
ਤਲਵੰਡੀ ਭਾਈ ਦਾ ਜੀ।
ਹਾਂ।
ਹਾਂਜੀ।
ਤਲਵੰਡੀ ਭਾਈ ਦਾ ਰਹਿਣ, ਕੀ ਕਰਦਾ ਸੀ ਮੁੰਡਾ?
ਇਹ ਆਪਣੀ ਦੁਕਾਨ ਦਾ ਕੰਮ ਕਰਦੇ ਸੀ, ਮਾਮੇ ਕੀ ਦੁਕਾਨ ਤੇ ਜੀ, ਬੇਕਰੀ ਵਾਲੇ ਦੇ।
ਬੇਕਰੀ ਵਾਲੇ।
ਹਾਂਜੀ, ਉੱਥੇ ਕੰਮ ਕਰਦੇ ਸੀ ਦੋਵੇਂ ਅਸੀਂ।
ਤੇ ਵਿਆਹ ਕਿੱਥੇ ਸੀ?
ਤੁੰਬੜ ਭੰਨ ਜੀ।
ਕੁੰਬੜ ਬਣ।
ਹਾਂਜੀ।
ਤੇ ਕੀ ਕੀ ਸਹੁਰਾ ਪਰਿਵਾਰ ਕੀ ਕਹਿੰਦਾ, ਕੀ ਕਰਦਾ?
ਬਾਅਦ ਜੀ ਸਹੁਰਾ ਪਰਿਵਾਰ ਜੀ ਤੰਗ ਬਹੁਤ ਕਰਦਾ ਸੀ ਇਹਨੂੰ।
ਹਾਂ ਹਾਂ।
ਵਿਆਹ ਨੂੰ ਵੀਹ ਦਿਨ ਹੋਏ ਸੀਗੇ ਤੇ ਇਹਦੇ ਮਾਤਾ ਜੀ ਇਹਦੇ ਹੈਗੇ ਆ ਸੱਸ ਇਹਦੀ, ਪਹਿਲਾਂ ਹੀ ਆ ਗਏ ਸੀ, ਲੈ ਗਏ ਰਾਤ ਨੂੰ ਬਾਰਾਂ ਵਜੇ ਕੁੜੀ ਲੈ ਜਾਂਦੇ ਸੀਗੇ। ਦੋ ਦੋ ਹਾਂ ਦੋ ਤਿੰਨ ਵਜੇ ਚਾਂਸ ਹੋਏ ਸੀ ਇਹਨਾਂ ਦੇ।
ਲੈ ਜਾਂਦੇ ਕੀ ਰਸਾ ਕੇ ਬਹਿ ਜਾਂਦੇ, ਕੀ ਕਰ?
ਹਾਂਜੀ ਹਾਂਜੀ, ਉਹ ਕਹਿੰਦੇ ਸੀ ਕੁ- ਕੁੜੀ ਮੈਂ ਤੋਰਦੀ ਨਹੀਂ ਕੁੜੀ, ਮੈਂ ਤਲਾਕ ਲੈਣਾ ਵਾ।
ਹੂੰ। ਤੇ ਇਹਨੂੰ ਤੰਗ ਪਰੇਸ਼ਾਨ ਕਰਦੇ?
ਹਾਂਜੀ ਹਾਂਜੀ, ਬਹੁਤ।
ਤੇ ਕੀ ਇਹਨੇ ਲਿਖਿਆ?
ਬਾਜੀ ਉਹਨੇ ਬਸ ਉਹਦੇ ਸਹੁਰੇ ਮੁਤਾਬਕ ਲਿਖਿਆ ਕਿ ਉਹਨੇ ਮਤਲਬ ਕਿ ਕਿਹਾ ਕਿ ਜਿਹੜਾ ਮੈਂ ਹੁਣ ਮਰਨ ਦਾ ਸਾ ਦੋਸ਼ੀ ਸਾਡੇ ਮੈਂ ਸਹੁਰੇ ਪਰਿਵਾਰ ਹੀ ਆ ਸਾਰੇ।
ਨੋਟਿਸ ਲਿਖਿਆ?
ਹਾਂਜੀ ਹਾਂਜੀ।
ਕਿ ਸੁਸਾਈਡ ਨੋਟਿਸ ਮਿਲਿਆ?
ਹਾਂਜੀ ਹਾਂਜੀ, ਨਹਿਰ ਤੋਂ।
ਨਹਿਰ ਤੋਂ ਮਿਲਿਆ?
ਹਾਂਜੀ, ਮੋਟਰਸਾਈਕਲ ਵਿੱਚ ਪਿਆ।
ਉਹਦੇ ਤੇ ਲਿਖਿਆ।
ਹਾਂਜੀ।
ਤੇ ਉਸ ਤੋਂ ਬਾਅਦ ਨਹਿਰ ਛਾਲ ਮਾਰ ਗਈ?
ਹਾਂਜੀ, ਛਲਾਂਗ ਮਾਰ ਗਿਆ ਜੀ।
ਤੁਹਾਨੂੰ ਡੈੱਡ ਬੋਡੀ ਕਿਵੇਂ ਮਿਲੀ?
ਸਾਨੂੰ ਡੈਡ ਮਿਲੀ ਜੀ ਆਪਣਾ ਠੇਠ ਕਲਾਂ ਪਿੰਡ ਆ ਜੀ।
ਕਿਸੇ ਨੇ ਇਤਲਾਹ ਦਿੱਤੀ ਜਾਂ ਉੱਥੇ ਪੜਤਾਲ ਕੀਤੀ ਸੀ?
ਪੜਤਾਲ ਕੀਤੀ ਸੀ ਅਸੀਂ।
ਕਿੱਥੇ ਪਿਆ ਸੀ? ਵਾਹਣ ਤੇ ਪਿਆ ਸੀ ਜਾਂਦਾ?
ਵਾਂ ਚ ਨਹੀਂ, ਆਪਣੇ ਅੱਗੇ ਨਾ ਵੀਹ ਆ ਜਾਂਦੀ ਜੀ ਕੱਚੀ ਲੀਹ, ਉੱਥੇ ਜਾ ਕੇ ਮਿਲਿਆ ਸਾਨੂੰ ਬਰੋਂ ਤਾਂ।
ਮੁੰਡੇ ਦਾ ਕਿਵੇਂ, ਕਿਸ ਤਰ੍ਹਾਂ ਘਰੋਂ ਗਿਆ ਸੀ ਜਾਂ ਵਾਪਸ ਨਹੀਂ ਆਇਆ, ਕੀ ਕਾਰਨ ਸੀ?
ਉਹ ਦੁਕਾਨ ਤੇ ਗਿਆ ਸੀ ਜੀ।
ਹਾਂ, ਵਾਪਸ ਨਹੀਂ ਆਇਆ।
ਦੁਕਾਨ ਤੋਂ ਹਾਂ ਸਿੱਧਾ ਆਪਣਾ ਰਾਤ ਨੂੰ ਜਾ ਵੜਿਆ ਜੀ, ਉਹ ਤੋਂ ਬਾਅਦ ਵਾਪਸ ਨਹੀਂ ਆਇਆ ਜੀ।
ਜ਼ਹਿਰ ਮਾਰ ਛਾਲ ਮਾਰ
ਹਾਂ, ਛਲਾਂਗ ਮਾਰਤੀ ਜੀ ਰਾਤ ਨੂੰ ਦਸ ਵਜੇ ਸੀ ਅੰਦਾਜ਼ਾ, ਉਨੇ ਕੁ ਵਜੇ ਜੀ।
ਹੂੰ ਤੇ ਦੂਜਾ ਕੀ ਤੁਹਾਨੂੰ ਮਿਲਿਆ ਜਿਹੜਾ ਨਹਿਰ ਤੇ ਸੀ?
ਔਰ ਮੋਟਰਸਾਈਕਲ ਵਿੱਚ ਜੀ ਆਪਣਾ ਇਹਦਾ ਸਾਈਜ਼ ਲੈਟਰ ਸੀਗਾ ਜੀ ਜਿਹੜਾ ਜੀ, ਉਹ ਮਿਲਿਆ ਵਾ। ਠੀਕ ਹੈ ਜੀ, ਤੇ ਚੱਪਲਾਂ ਬਰਾਮਦ ਹੋਈਆਂ ਜੀ ਮੌਕੇ ਵਾਰਦਾਤ ਤੋਂ।
ਮੌਕੇ ਤੇ ਮੋਟਰਸਾਈਕਲ ਵੀ ਖੜਾ?
ਹਾਂਜੀ, ਮੋਟਰਸਾਈਕਲ ਖੜਾ ਸੀ ਉੱਥੇ ਜੀ।
ਭਾਲ ਕੀਤੀ ਤੇ ਨਹਿਰ ਤੇ ਮਿਲਿਆ?
ਹਾਂਜੀ।
ਹੁਣ ਕਾਰਵਾਈ ਦੀ ਕੀ ਮੰਗ?
ਬਸ ਸਾਡਾ ਇਹ ਸੀ ਇਨਸਾਫ ਹੋਣਾ ਚਾਹੀਦਾ ਜੀ। ਦਸਾਂ ਜਿਹੜੇ ਪਰਚੇ ਦਰਜ ਕੀਤੇ ਆ ਜੀ, ਦਹੇ ਦਹੇ ਬੰਦੇ ਮਤਲਬ ਉੱਥੇ ਹੋਣੇ ਚਾਹੀਦੇ ਥਾਣੇ ਵਿੱਚ।
ਮਾਂ ਪਿਓ ਦਾ ਇਕੱਲਾ ਹੀ?
ਕੱਲਾ ਪੁੱਤ ਸੀਗਾ ਜੀ।
ਇਕੱਲਾ ਹੀ ਪੁੱਤ ਸੀਗਾ?
ਹਾਂਜੀ ਹਾਂਜੀ।
ਸਰ, ਇੱਕ ਜਿਹੜਾ ਮਾਮਲਾ ਦਰਜ ਹੋਇਆ, ਜਿਹੜਾ ਸੁਸਾਈਡ ਕੀਤੀ, ਕੀ ਮਾਮਲਾ ਸਰ?
ਇਹ ਸਾਡੇ ਕੋਲੇ ਪੱਚੀ ਤਰੀਕ ਨੂੰ ਇੱਕ ਇਨਫੋਰਮੇਸ਼ਨ ਆਈ ਸੀਗੀ ਵੀ ਨਹਿਰ ਦੀ ਪਰਲੀ ਤੇ ਇੱਕ ਮੋਟਰਸਾਈਕਲ ਵਗੈਰਾ ਖੜਾ ਹੈ, ਜਿਹਦਾ ਵੀ ਸ਼ੱਕ ਆ ਵੀ ਇਹਨੇ ਕਹਿੰਦੇ ਨਹਿਰ ਦੇ ਵਿੱਚ ਛਾਲ ਵਗੈਰਾ ਮਾਰੀ ਹੈ। ਤੇ ਉਸ ਦੇ ਅਸੀਂ ਇਹਦੀ ਰਾਪਟ ਲਿਖ ਕੇ ਆਪਦੀ ਤੇ ਅਸੀਂ ਆਪਦੀ ਉਹਨਾਂ ਨੂੰ ਕਿਹਾ ਸੀ ਵੀ ਜਦ ਤੱਕ ਇਹ ਡੈੱਡ ਬੋਡੀ ਨਹੀਂ ਸਾਨੂੰ ਕੋਈ ਮਿਲਦੀ, ਹੋ ਸਕਦਾ ਵੀ ਕਈ ਵਾਰੀ ਹੁੰਦਾ ਬੰਦਾ ਮੋਟਰਸਾਈਕਲ ਠਲਤਾ, ਬੰਦਾ ਆਸੇ-ਪਾਸੇ ਹੋ ਜਾਏ, ਤੇ ਅਸੀਂ ਪਰਚਾ ਦਰਜ ਨਹੀਂ ਕਰ ਸਕਦੇ ਸੀ ਮੌਕੇ ਤੇ। ਉਹਦੀ ਡੈੱਡ ਬੋਡੀ ਸਾਨੂੰ ਕੱਲ ਬਰਾਮਦ ਹੋਈ ਹੈ ਸ਼ਾਮ ਨੂੰ ਕੋਈ ਸਵਾ ਕੁ ਪੰਜ ਵਜੇ ਦੇ ਕਰੀਬ, ਤੇ ਅਸੀਂ ਉਹ ਅੱਗੇ ਪਰਚਾ ਦਰਜ ਕਰ ਚੁੱਕੇ ਹਾਂ ਤੇ ਬਾਕੀ ਅਗਲੀ ਜਿਹੜੀ ਇਨਵੈਸਟੀਗੇਸ਼ਨ ਉਹ ਜਾਰੀ ਹੈ।
ਕੀ ਕੁਛ ਉੱਥੋਂ ਮਿਲਿਆ? ਕੋਈ ਸੁਸਾਈਡ ਵੀ ਮਿਲਿਆ?
ਹਾਂਜੀ, ਇੱਕ ਸੁਸਾਈਡ ਨੋਟ ਹੈ ਜੀ ਤੇ ਉਹਦਾ ਮੋਟਰਸਾਈਕਲ ਵਗੈਰਾ ਹੈ।
ਹਾਂਜੀ, ਕੀ ਲਿਖਿਆ ਸੀ ਉਹਦੇ ਤੇ?
ਨਹੀਂ, ਉਹਦੇ ਬਾਰੇ ਇਨਵੈਸਟੀਗੇਸ਼ਨ ਦਾ ਵਿਸ਼ਾ ਅਸੀਂ ਇਹ ਨਹੀਂ ਹਜੇ।
ਸਹੁਰੇ ਪਰਿਵਾਰ?
ਹਾਂਜੀ, ਉਹਨਾਂ ਦਾ ਕੋਈ ਆਪਦਾ ਘਰੇਲੂ ਡਿਸਪਿਊਟ ਸੀਗਾ ਆਪਦੇ ਸਹੁਰਿਆਂ ਦੇ ਨਾਲ, ਤੇ ਬਾਕੀ ਇਨਵੈਸਟੀਗੇਸ਼ਨ ਜੋ ਸਾਹਮਣੇ ਆਏਗਾ ਉਸ ਹਿਸਾਬ ਨਾਲ ਕਾਰਵਾਈ ਕੀਤੀ ਜਾਏਗੀ।
ਹਾਂ ਹਾਂ ਤਾਂ ਤੰਗ ਪਰੇਸ਼ਾਨ ਕਰਦੇ ਸੀ?
ਨਹੀਂ, ਉਹ ਚਲੋ ਜੋ ਵੀ ਸੀ ਉਹਨਾਂ ਦਾ ਘਰੇਲੂ ਮਾਮਲਾ ਸੀ ਉਹਨਾਂ ਦਾ ਕੋਈ, ਉਹਦਾ ਹੁਣ ਇਨਵੈਸਟੀਗੇਸ਼ਨ ਦਾ ਪਾਰਟ ਆ ਵੀ ਕੀ ਮਸਲਾ ਸੀ ਅਸਲ, ਉਹ ਅਸੀਂ ਇਨਵੈਸਟੀਗੇਸ਼ਨ ਕਰ ਰਹੇ ਹਾਂ।
ਤੇ ਕਿੰਨਿਆਂ ਤੇ ਪਰਚਾ ਦਰਜ ਕਰਤਾ?
ਨਹੀਂ, ਇਹ ਅਕਿਊਜ਼ ਨੇ ਜੋ ਵੀ ਉਹਨਾਂ ਨੇ ਸੁਸਾਈਡ ਦੇ ਵਿੱਚ ਉਹਨਾਂ ਬੰਦਿਆਂ ਦੇ ਨਾਂ ਲਿਖੇ ਨੇ, ਅਸੀਂ ਉਹਨਾਂ ਦੇ ਖਿਲਾਫ ਪਰਚਾ ਦਰਜ ਕਰਤਾ ਹੈ।
ਮਾਮਲਾ ਦਰਜ।
ਅਗਲੀ ਇਨਵੈਸਟੀਗੇਸ਼ਨ ਜਿਹੜੀ ਉਹ ਅੱਗੇ ਜਾਰੀ ਹੈ।